ਇੱਕ ਸ਼ਰਮਾ ਮਰਨੂ ਇੱਕ ਸ਼ਰਮਾ ਮਰਨੂ ਇੱਕ ਸ਼ਰਮਾ ਮਰਨੂ ਇੱਕ ਸ਼ਰਮਾ ਮਰਨੂ ਮਦਦ ਕਿਰਪਾ ਜੀ ਅੱਜ ਦੀ ਸ਼ਾਮ

ਅੱਜ ਪ੍ਰੋਫੈਸਰ ਕੁਲਵਿੰਦਰ ਝੰਡਾ ਦੀ 14ਵੀਂ ਜਿਹੜੀ ਕਿਤਾਬ ਆ ਮਹਿਕ ਦੇ ਕੰਡੇ ਉਹਦੇ ਵਿਮੋਚਨ ਤੇ ਆ ਜੀ ਸਾਰੇ ਸਾਥੀ ਇਕੱਠੇ ਹੋਏ ਆ ਔਰ ਮੈਂ ਸਭ ਤੋਂ ਪਹਿਲਾਂ ਜਿੱਥੇ ਪ੍ਰੋਫੈਸਰ ਸਾਹਿਬ ਨੂੰ ਤਾਂ ਮਾਸਟਰ ਸਾਹਿਬ ਨੂੰ ਕਿਤਾਬ ਦੇ ਵਿਮੋਚਨ ਦੇ ਵਧਾਈ ਦੇ ਨਾਲ ਲੇਕਿਨ ਤੁਹਾਡੇ ਮਾਧਿਅਮ ਦੇ ਨਾਲ ਪੂਰੇ ਪੰਜਾਬੀਆਂ ਨੂੰ ਮੈਂ ਅੱਜ ਪੰਜਾਬ ਦੇ ਉਸ ਦੀ ਬਹੁਤ ਬਹੁਤ ਵਧਾਈ ਦਿੰਦਾ ਸੱਭਿਆਚਾਰ ਸੰਭਾਲ ਸੁਸਾਇਟੀ ਇੱਕ ਜਹੀ ਸੁਸਾਇਟੀ ਆ ਜਿਹੜੀ ਸਮਾਜ ਦੇ ਅੰਦਰ ਉੱਬਰ ਦੇ ਕਵੀ ਹੋਣ ਗੀਤਕਾਰ ਹੋਣ ਜਾਂ ਆਪਣੇ ਜਿਹੜਾ ਸੱਭਿਆਚਾਰ ਹੈ ਉਹਨੂੰ ਸਮਾਧਨ ਲਈ ਜਿਹੜੇ ਲੋਕ ਵੀ ਪ੍ਰਯਾਸ ਹੱਤ ਨੇ ਉਹਨਾਂ ਨੂੰ ਹਮੇਸ਼ਾ ਹੀ ਪ੍ਰਮੋਟ ਕਰਦੀ ਆਈ ਹੈ ਔਰ ਅੱਗੇ ਵੀ ਉਹਨੂੰ ਕਰਦੀ ਰਹੇਗੀ। ਮਾਸਟਰ ਜੰਡਾ ਜੀ ਜਿਨ੍ਹਾਂ ਦੀ ਲੇਖਣੀ ਆ ਉਹਨੂੰ ਹਮੇਸ਼ਾ ਹੀ ਜਦ ਮੈਂ ਨਾਮ ਦਿੱਤਾ ਹੈ ਤਾਂ ਲੋਕਾਂ ਨੇ ਕਿ ਉਹ ਪੰਜਾਬ ਦੇ ਦੂਜੇ ਸ਼ਿਵ ਕੁਮਾਰ ਬਟਾਲਵੀ ਨੇ ਪਰ ਇੱਕ ਖਾਸੀਅਤ ਉਹਨਾਂ ਦੀ ਲੇਖਣੀ ਚ ਹਮੇਸ਼ਾ ਹੁੰਦੀ ਹੈ। ਉਹ ਸਮਾਜ ਨੂੰ ਜਿੰਨੀ ਵੀ ਰਚਨਾਵਾ ਦਿੰਦੇ ਨੇ ਕਿਉਂਕਿ ਹਮੇਸ਼ਾ ਹੀ ਸਰੋਤੇ ਦਾ ਇਹ ਪੜਨ ਦੀ ਨਿਗਾਹ ਹੁੰਦੀ ਆ ਉੱਤੇ ਡਿਪੈਂਡ ਕਰਦਾ ਕਿਉਂ ਕਿ ਇਦਾਂ ਪੜਦਾ ਲੇਕਿਨ ਮੈਂ ਹਮੇਸ਼ਾ ਇਹ ਸੋਚਦਾ ਕਿ ਉਹ ਜਿਹੜੀ ਸਮਾਜ ਨੂੰ ਜਿਹੜੀ ਦਿਸ਼ਾ ਦਿੰਦੇ ਨੇ ਜਿਹੜੀ ਪੋਇਮ ਪੋਇਟਰੀ ਦਿੰਦੇ ਨੇ ਉਹਦੇ ਵਿੱਚ ਕੋਈ ਨਾ ਕੋਈ ਉਹਦੇ ਵਿੱਚ ਕੋਈ ਨਾ ਕੋਈ ਸੰਦੇਸ਼ ਡੂੰਘਾ ਛੁਪਿਆ ਹੁੰਦਾ ਜਿਹਦੇ ਨਾਲ ਲੋਕ ਭਾੜੇ ਸਰੋਤਿਆਂ ਦੇ ਨਾਲ ਇੱਕ ਗੱਲ ਜ਼ਰੂਰ ਸਾਂਝੀ ਕਰਨੀ ਚਾਹੁੰਦੇ ਬੇਸ਼ੱਕ ਅੱਜ ਪੰਜਾਬ ਦਿਵਸ ਆ ਔਰ ਪੰਜਾਬੀ ਸੱਭਿਆਚਾਰ ਦੇ ਨਾਲ ਜੁੜਿਆ ਹੋਇਆ ਅੱਜ ਦਾ ਇਹ ਫੰਕਸ਼ਨ ਹੈ ਜਿਸ ਦੇ ਵਿੱਚ ਕਿਤਾਬ ਦਾ ਵੀ ਮੋਸ਼ਨ ਹੋ ਰਿਹਾ ਲੇਕਿਨ ਅੱਜ ਇਸ ਖੁਸ਼ੀ ਦੇ ਮੌਕੇ ਦੇ ਉੱਪਰ ਇੱਕ ਬਹੁਤ ਹੀ ਮੰਦਭਾਗੀ ਘਟਨਾ ਇਹ ਹੋਈ ਆ ਕਿ ਪੰਜਾਬ ਯੂਨੀਵਰਸਿਟੀ ਦੇ ਅੰਦਰ ਕੇਂਦਰ ਨੇ ਸੈਨੇਟ ਨੂੰ ਭੰਗ ਕਰਕੇ ਪੰਜਾਬੀਤ ਨੇ ਜਿਹੜੀ ਸ਼ੂਗਲਤ ਸੀ ਉਹਨੂੰ ਖਤਮ ਕਰ ਦਿੱਤਾ ਜਿਹੜਾ ਕਿ ਬਹੁਤ ਲੰਬੇ ਨੇ ਆਂ ਔਰ ਪੰਜਾਬ ਦਿਵਸ ਦੇ ਮੌਕੇ ਤੇ ਇਹ ਕੰਮ ਕੀਤਾ ਜਾਵੇ ਮੈਨੂੰ ਲੱਗਦਾ ਹੈ ਕਿ ਇਹ ਪੰਜਾਬ ਤੇ ਪੰਜਾਬੀ ਦੇ ਨਾਲ ਤਾਂ ਕੈਸੋ ਤੁਹਾਡੇ ਸ਼ਰੋਤਿਆਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੇ ਆਪਣੇ ਤਰੀਕੇ ਦੇ ਨਾਲ ਇਹ ਜਿਹੜੀ ਮੰਦਭਾਗੀ ਘਟਨਾ ਪੰਜਾਬ ਦੇ ਉਸ ਦੇ ਮੌਕੇ ਤੇ ਹੋਈ ਹੈ ਉਹਦਾ ਅਸੀਂ ਵਿਰੋਧ ਜ਼ਰੂਰ ਕਰੀਏ ਔਰ ਬੁੱਧੀਜੀਵੀ ਤਰੀਕੇ ਦੇ ਨਾਲ ਆਪਣਾ ਵਿਰੋਧ ਦਰਜ ਜ਼ਰੂਰ ਕਰੀਏ ਇੱਕ ਵਾਰ ਫੇਰ ਪੰਜਾਬ ਦਿਵਸ ਦੀ ਤੁਹਾਨੂੰ ਸਾਰੇ ਸ਼ਰੋਤਿਆਂ ਨੂੰ ਬਹੁਤ ਬਹੁਤ ਵਧਾਈ ਅੱਜ ਕਿਤਾਬ ਜਿਹੜੀ ਆ ਰਿਲੀਜ਼ ਕੀਤੀ ਗਈ ਆ ਕੀ ਹੈ ਉਸ ਕਿਤਾਬ ਦਾ ਨਾਮ ਔਰ ਕੀ ਹੈ ਦਾ ਮਕਸਦ ਕੀ ਚਾਹੁੰਦਾ ਇਹ ਜੋ ਕਿਤਾਬ ਅੱਜ ਰਿਲੀਜ਼ ਆਪਾਂ ਕੀਤੀ ਐ ਲੋਕਾਪਨ ਕੀਤੀ ਹੈ ਇਹ ਹੈ ਮਹਿਦ ਦੇ ਕੰਡੇ ਦਾ ਨਾਮ ਮਹਿਦ ਦੇ ਕੰਡੇ ਰੱਖਿਆ ਗਿਆ ਔਰ ਇਹ ਹਰ ਸਾਲ ਦੀ ਤਰ੍ਹਾਂ ਕੁਦਰਤੀ ਤੌਰ ਤੇ ਜੋ ਕੁਦਰਤੀ ਬਖਸ਼ਿਸ਼ ਹੈ ਉਹਦੇ ਅਨਸਾਰ ਇਹ ਕਿਤਾਬ ਲਿਖ ਹੋ ਜਾਂਦੀ ਆ ਔਰ ਅਕਤੂਬਰ ਔਰ ਨੋਮਬਰ ਮਹੀਨੇ ਵਿੱਚ ਅਸੀਂ ਇਹ ਰਿਲੀਜ਼ ਕਰਦੇ ਆ ਉਸੇ ਕੜੀ ਦੇ ਵਿੱਚ ਅਸੀਂ ਇਹ 14ਵਾਂ ਜੋ ਕਾਪ ਸੰਗ੍ਰਹਿ ਹੈਗਾ ਮਹਿਦ ਦੇ ਕੰਡੇ ਉਹ ਅੱਜ ਅਸੀਂ ਲੋਕਰਪਨ ਲਈ ਇਕੱਠੇ ਹੋਏ ਹੈ। ਹੈ ਕੀ ਹੈ ਜੀ ਇਸ ਕਿਤਾਬ ਵਿੱਚ ਇਹਦੇ ਵਿੱਚ ਸਾਰਾ ਜੋ ਸਮਾਜ ਦੇ ਵਿੱਚ ਵੀ ਵਾਪਰਦਾ ਜਾਂ ਸਾਡੇ ਸਮਾਜ ਦੇ ਵਿੱਚ ਗੱਲਾਂ ਹੁੰਦੀਆਂ ਹੈਗੀਆਂ ਜਾਂ ਅਡੋਲਸੈਂਸ ਜੇ ਦੇ ਵਿੱਚ ਜੋ ਬੱਚੇ ਆਪਣੇ ਲਾਈਫ ਦੇ ਵਿੱਚ ਜਿਸ ਤਰ੍ਹਾਂ ਪ੍ਰਵੇਸ਼ ਕਰਦੇ ਆ ਤਾਂ ਉਹ ਗੱਲਾਂ ਹੁੰਦੀਆਂ ਔਰ ਉਹ ਤੋਂ ਕਈ ਡਿਸਕਰਸ ਹੋ ਜਾਂਦੇ ਆ ਕਈ ਕੁਝ ਸੁਸਾਇਡ ਕਰਨ ਦੀ ਗੱਲ ਕਰਦੇ ਆ ਉਹ ਅਸੀਂ ਪ੍ਰੇਰਨਾ ਦਿੱਤੀ ਆ ਕਿ ਉਹ ਇਸ ਨੂੰ ਦੇ ਮੁਤਾਬਕ ਜਿਹੜਾ ਪਿਆਰ ਹੈ ਉਹਨੂੰ ਕਬਜ਼ਾ ਨਹੀਂ ਆਪਾਂ ਕਹਿ ਸਕਦੇ ਅਬ ਜੇ ਕਬਜ਼ਾ ਕਰਨ ਦੀ ਯਤਨ ਨਾ ਕਰੀਏ ਉਹਨੂੰ ਪਿਆਰ ਨੂੰ ਪਿਆਰ ਨੂੰ ਇੱਕ ਅਹਿਸਾਸ ਮੰਨ ਕੇ ਅਪਨਾ ਤੁਰੀਏ ਕਹਿ ਸਕਦੇ ਹਾਂ ਕਿ ਇਹ ਈਡੀ ਕਿਤਾਬ ਹੈ ਕੀ ਆ ਇਹ ਸ਼ਰੋਤਿਆਂ ਦੇ ਵਾਸਤੇ ਉਹਨਾਂ ਨੂੰ ਸਿਹਤ ਦੇਣ ਵਾਲੀ ਸਿਹਤ ਦੇ ਲਈ ਬਿਲਕੁਲ ਬਿਲਕੁਲ ਸਰ ਉਹਨਾਂ ਲਾਈਫ ਦੇ ਵਿੱਚ ਕਿਵੇਂ ਜੀਣਾ ਕਿਦਾਂ ਕਰਨਾ ਤੇ ਸਾਡਾ ਇਹ ਨਹੀਂ ਕਿ ਅਸੀਂ ਆਪਣੇ ਆਪ ਨੂੰ ਜਿਸ ਤਰ੍ਹਾਂ ਟ੍ਰੈਂਡ ਚੱਲਦਾ ਹੈਗਾ ਕਿ ਸਮਾਜ ਦੇ ਵਿੱਚ ਜ਼ਹਿਰ ਖਾ ਲਓ ਕੋਈ ਗੱਡੀ ਥੱਲੇ ਆ ਕੇ ਕਰ ਲਓ ਇਹ ਨਹੀਂ ਹੋਣਾ ਚਾਹੀਦਾ ਤੇ ਆਪਣੀ ਜ਼ਿੰਦਗੀ ਜੀਣੀ ਚਾਹੀਦੀ ਹੈ ਔਰ ਆਪਣੀ ਜੇ ਕੋਈ ਮੁਸ਼ਕਿਲਾਂ ਵੀ ਹੁੰਦੀਆਂ ਤਾਂ ਉਹਨੂੰ ਫੇਸ ਕਰਨਾ ਚਾਹੀਦਾ ਇਸ ਤੋਂ ਪਹਿਲਾਂ ਵੀ ਤੁਸੀਂ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਹੈ ਹਾਂਜੀ ਹਾਂਜੀ ਉਹਨਾਂ ਨਾਲੋਂ ਹਟ ਕੇ ਕੀ ਚੀਜ਼ ਹੈ ਜੀ ਉਹਨਾਂ ਨਾਲੋਂ ਹਟ ਕੇ ਗੱਲ ਇਹ ਹੈ ਕਿ ਜਿਹੜੀ ਪਹਿਲਾਂ ਦੀ ਲਿਖਿਆ ਲਿਖਤਾ ਹੁੰਦੀਆਂ ਉਹ ਮੌਕੇ ਦੇ ਮੁਤਾਬਕ ਜੋ ਸਮਾਂ ਦਿੱਤਾ ਉਹਦੇ ਮੁਤਾਬਕ ਲਿਖੀ ਜਾਂਦੀਆਂ ਹੁਣ ਅੱਜ ਦੇ ਸਮੇਂ ਦੇ ਮੁਤਾਬਕ ਜੋ ਬਣਦੀ ਤੇ ਜੋ ਚੇਂਜ ਆਉਦੀ ਉਹਦੇ ਮੁਤਾਬਕ ਲਿਖਦੇ ਆ ਸਰ ਵੱਖ-ਵੱਖ ਕਿਤਾਬਾਂ ਪੜ ਕੇ ਜਿੰਦਾ ਕਿਸੇ ਦੇ ਹੋਰ ਵੀ ਮਨ ਚ ਆਉਂਦਾ ਪਏ ਉਹ ਵੀ ਲਿਖਣਾ ਸ਼ੁਰੂ ਕਰੇ ਚਾਹੇ ਉਹ ਬੱਚਾ ਆ ਜਾਂ ਏਜਡ ਹੈਗਾ ਦੋਨੋਂ ਕੀ ਤੁਸੀਂ ਕਹਿਣਾ ਚਾਹੁੰਦੇ ਆ ਕਿ ਕਿੱਦਾਂ ਸ਼ੁਰੂ ਕਰ ਸਕਦੇ ਆ ਦੇਖੋ ਇਸ ਤਰ੍ਹਾਂ ਉਹ ਤਾਂ ਪਹਿਲਾਂ ਤਾਂ ਉਹਨੂੰ ਪੜ੍ਹਨਾ ਪਊਗਾ ਜਿਆਦਾ ਪੜਾ ਉਹਦੇ ਤੇ ਕਰਨਾ ਪਊਗਾ ਫਿਰ ਉਹ ਆਪਣੇ ਤੌਰ ਤੇ ਆ ਹੌਸਤਾ ਸਿੱਖੇ ਇਹ ਚੀਜ਼ਾਂ ਇੱਕਦਮ ਤਾਂ ਨਹੀਂ ਆ ਸਕਦੀਆਂ ਲੇਕਿਨ ਉਹ ਸਮਾਂ ਲੱਗਦਾ ਤੁਸੀਂ ਤਾਂ ਆਪ ਗਾਇਕ ਹੋ ਗੰਦੂਰੇ ਰਾਈਟਰ ਵੀ ਹੋ ਤਾਂ ਇਸ ਤਰ੍ਹਾਂ ਇਹ ਹੀ ਚੀਜ਼ਾਂ ਜਿਹੜੀਆਂ ਸ਼ੁਰੂ ਕਰਦ ਕਰਨ ਜਿਹਦੇ ਹੁੰਦੇ ਜਿਸ ਬੰਦੇ ਨੇ ਬਣਨਾ ਆ ਇਹ ਗੋਡ ਗਿਫਟਿਡ ਹੀ ਹੁੰਦਾ ਕਿ ਉਹਦੇ ਵਿੱਚ ਕੁਦਰਤ ਨੇ ਉਹ ਚੀਜ਼ਾਂ ਪਾਈਆਂ ਹੁੰਦੀਆਂ ਔਰ ਉਹ ਗਾਂਡ ਡਵੈਲਪ ਹੋ ਜਾਂਦੀਆਂ ਉਹ ਜਿੰਨੀਆਂ ਡਵੈਲਪ ਕਰ ਲੈ ਠੀਕ ਨੇ ਤਾਂ